ਹਾਂਜੀ ਸਰ, ਇਹ ਅੱਗ ਹੈਗੀ ਆ ਹੰਡਿਆਇਆ ਬਾਜ਼ਾਰ ਦੇ ਵਿੱਚ, ਹੰਡਿਆਇਆ ਬਾਜ਼ਾਰ ਭਗਵਾਨ ਦਾਸ ਅ, ਜੀ ਨੇ ਜਿਨ੍ਹਾਂ ਦੇ ਘਰ ਦਾ ਮਕਾਨ ਦਾ ਹੈਗਾ ਇਹ, ਤੇ ਤੀਜੀ ਉੱਪਰ ਮੰਜ਼ਿਲ ਦੇ ਉੱਪਰ ਅੱਗ ਸੀਗੀ ਇਹ। ਹਾਂਜੀ, ਤੇ ਸਾਨੂੰ ਦਸ ਚਾਲੀ ਚੂੜੀ ਅਰਬ ਇੱਥੇ ਨੇੜੇ ਫੋਨ ਆਇਆ ਤੇ ਗੱਡੀ ਅਸੀਂ ਪਹਿਲੇ ਟਰਨ ਤਿੰਨ ਗੱਡੀਆਂ ਕੱਢਤੀਆਂ। ਸਾਨੂੰ ਕੋਲ ਲੋਕਲ ਅੱਗ ਜਿਹੜੀ ਸ਼ਹਿਰ ਦੀ ਹੈ ਜੀ, ਤੇ ਖਾਸ ਕਰ ਜਿਹੜਾ ਇਹੋ ਜਿਹਾ ਮੌਸਮ ਹੈ, ਮੀਂਹ ਦਾ ਮੌਸਮ ਹੈ, ਇਹਦੇ ਵਿੱਚ ਆਮ ਅੱਗ ਤਾਂ ਲੱਗਦੀ ਨਹੀਂ, ਤੇ ਲੱਗੂ ਤਾਂ ਭਿਆਨਕ ਹੀ ਲੱਗਦੀ ਹੁੰਦੀ ਹੈ। ਤੇ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਜਾਣੀ ਹੁਣ ਕੰਟਰੋਲ ਆ ਬਹੁਤ ਜ਼ਿਆਦਾ। ਨੁਕਸਾਨ ਇਹਨਾਂ ਦਾ ਕੋਈ ਹੋਰ ਅ, ਬੰਦਾ ਕੋਈ ਨੁਕਸਾਨ ਇੱਦਾਂ ਦਾ ਨਹੀਂ ਹੋਇਆ ਹੈਗਾ, ਤੇ ਹੋਰ ਘਰ ਦਾ ਅ, ਲੱਕੜਾਂ ਵਗੈਰਾ, ਹੋਰ ਘਰ ਦਾ ਨੁਕਸਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ। ਤੇ ਇਹਨਾਂ ਦਾ ਜਿੱਥੇ ਤੱਕ ਮੇਰੇ ਖਿਆਲ ਕਹਿ ਸਕਦਾ ਵੀ ਕੱਪੜੇ ਕੁੱਪੜੇ ਦਾ ਕੰਮ ਸੀ ਰੋਣ ਦਾ ਜਾਂ ਹੋਰ ਇੱਦਾਂ ਦਾ ਸੀਗਾ ਕੋਈ, ਨੁਕਸਾਨ ਕਾਫੀ ਹੋਇਆ ਇਹਨਾਂ ਦਾ ਵੈਸੇ।
ਤੇ ਕੋਈ ਇਹ ਕਾਰਨ ਪਤਾ ਲੱਗਿਆ ਕਿਵੇਂ ਲੱਗੀ ਅੱਗ?
ਕਾਰਨ ਕੁਛ ਕੁ ਤਾਂ ਕਹਿੰਦੇ ਵੀ ਆਪਣੇ ਸ਼ਾਰਟ ਦਾ ਜੀ, ਕੁਛ ਗੀਜ਼ਰ ਫਸ ਫਟਿਆ ਕਹਿੰਦੇ, ਗੈਸ ਗੀਜ਼ਰ ਨਾ, ਉਹਦੇ ਨਾਲ ਮੇਨ ਵਜ੍ਹਾ ਗ- ਉਹਦਾ ਹੋਇਆ ਜੀ ਇਹ।
ਤੁਸੀਂ ਦੇਖਿਆ ਹੋਊਗਾ ਕਿ ਗੀਜ਼ਰ ਦੀ ਫਟਿਆ ਕਿ
ਨਹੀਂ, ਹਜੇ ਇੱਦਾਂ ਹਜੇ ਚੱਲੀ ਜਾਂਦੀ ਆ ਕਾਰਵਾਈ, ਹਜੇ ਅਸੀਂ ਚੈੱਕ ਕਰ ਰਹੇ ਹੈਗੇ, ਬੰਦੇ ਲੱਗੇ ਹੋਏ ਆਪਣੇ।
ਅੱਗ ਅੱਗ ਦੇ ਕਾਬੂ ਵਾਲੇ?
ਅੱਗ ਤੇ ਚ- ਪੂਰੀ ਤਰ੍ਹਾਂ ਕਾਬੂ ਹੈ ਜੀ।
ਕੋਈ ਜਾਨ ਮਾਲ ਦੀ ਹਾਲਤ ਨਹੀਂ ਹੋਈ?
ਨਹੀਂ ਨਹੀਂ, ਉੱਦਾਂ ਕੋਈ ਨਹੀਂ ਹੈ।
ਕਿੰਨੀਆਂ ਗੱਡੀਆਂ ਲੱਗੀਆਂ ਜੀ?
ਗੱਡੀਆਂ ਤਿੰਨ ਗੱਡੀਆਂ ਲੱਗ ਗਈਆਂ ਜੀ ਆਪਣੀਆਂ ਫਾਇਰ ਦੀਆਂ ਤਿੰਨੇ। ਪਹਿਲੇ ਪਹਿਲੇ ਟਰਨ ਅਸੀਂ ਤਿੰਨੇ ਹੀ ਕੱਢਤੀਆਂ ਲੋਕਲ ਅੱਗ ਦਾ ਵਜ੍ਹਾ ਕਰਕੇ।
ਇੱਕ ਗੱਲ ਦੇਖੀ ਕਿ ਬਾਜ਼ਾਰ 'ਚ ਜਿਵੇਂ ਅ, ਅੱਜ ਹਾ ਲੋੜ ਪਈ ਤੇ ਤਾਰਾਂ ਦੇ ਅ, ਜਾਲ ਬਹੁਤ ਦਿੱਕਤ ਦੇ ਸਾਹਮਣਾ ਕਰਨਾ।
ਬਹੁਤ ਜ਼ਿਆਦਾ ਜੀ, ਹਜੇ ਵੀ ਜਿਹੜਾ ਪੰਜ ਚਾਰ ਮਿੰਟ ਸਾਨੂੰ ਇੱਥੇ ਮਾੜਾ ਮੋਟਾ ਇੱਧਰ ਲੱਗ ਗਿਆ। ਪਹਿਲਾਂ ਗ- ਇੱਧਰਲੀ ਗਲੀ ਵੀ ਦੀਆਂ ਜੀ ਗੱਡੀਆਂ, ਇੱਧਰੋਂ ਤਾਰਾਂ ਫਸ ਗਈਆਂ, ਫੇਰ ਦੁਬਾਰੇ ਉੱਧਰ ਦੀ ਲੈ ਕੇ ਆਉਣੀ ਵੀ ਗੱਡੀ। ਤੇ ਹਜੇ ਤੁਸੀਂ ਇਹ ਲਾ ਲਓ ਸਾਡੇ ਡਰਾਈਵਰ ਭਾਈਚਾਰਾ ਬਹੁਤ ਜ਼ਿਆਦਾ, ਇਹਨਾਂ ਨੇ ਮਿਹਨਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਾਰਵਾਈ ਰਹੀ ਹੈਗੀ। ਤੇ ਉੱਦਾਂ ਸਾਰੇ ਸਟਾਫ ਨਹੀਂ ਮੰਨ ਕੇ ਚੱਲੋ ਮਿੰਟੋ ਮਿੰਟੀ ਇੱਥੇ ਵੀ ਉੱਦਾਂ ਜਿਹੜਾ ਕੋਈ ਕੰਮ ਕਰਨ ਵਾਲਾ ਸੀਗਾ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਘਰ ਵਾਲਾ, ਸਾਰਿਆਂ ਰਲ ਮਿਲ ਕੇ ਹੀ ਬਹੁਤ ਵਧੀਆ ਹੈ। ਇਹ ਜਿਹੜੇ ਇੱਦਾਂ ਦੇ ਕੰਮ ਹੁੰਦੇ ਆ, ਰਲ ਮਿਲ ਕੇ ਹੀ ਜ਼ਿਆਦਾ ਇਹ ਹੁੰਦੇ ਆ, ਇੱਕ ਬੰਦਾ ਤਾਂ ਕੋਈ ਵੀ ਨਹੀਂ ਕਰ ਸਕਦਾ, ਚਾਹੇ ਉਹ ਫਾਇਰ ਵਾਲਾ, ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ।
ਕੁੱਲ ਕਿੰਨੇ ਟੀਮ ਮੈਂਬਰ ਸੀ ਤੁਹਾਡੇ?
ਇਹ ਸਾਡੇ ਵੀਹ ਦੇ ਕਰੀਬ ਹੈਗੇ ਆ ਜੀ ਇਸ ਟਾਈਮ ਮੌਕੇ ਤੇ ਹਾਜ਼ਰ।
ਤੇ ਲੋਕਾਂ ਦਾ ਸਹਿਯੋਗ ਕਿਵੇਂ ਰਿਹਾ ਨਾਲ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ। ਇੱਦਾਂ ਹੀ ਅਸੀਂ ਕਹਿੰਦੇ ਹੁੰਦੇ ਜੀ ਆਮ ਜਿੱਥੇ ਵੀ ਜਾਂਦੇ ਹਾਂ ਵੀ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਮਸਲਾ ਇਹ ਜ਼ਿਆਦਾ ਹੁੰਦਾ। ਜਦੋਂ ਵਿੱਚ ਆਮ ਜਗ੍ਹਾ 'ਤੇ ਕੀ ਹੁੰਦਾ ਵੀ ਕਿਸੇ ਨੇ ਪਾਈਪ ਖਿੱਚ ਲਿਆ, ਕਿਸੇ ਨੇ ਮੂਹਰੋਂ ਕੁਛ ਕਰਤਾ, ਫਿਰ ਦਿੱਕਤ ਆਉਂਦੀ ਹੈ ਜੀ। ਇੱਥੇ ਲੋਕਾਂ ਨੇ ਬਹੁਤ, ਪਬਲਿਕ ਨੇ ਸਾਥ ਦਿੱਤਾ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭਗਵਾਨ ਦਾਸ ਹੈ ਜੀ।
ਅੱਜ ਕਿਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਅੱਗ ਲੱਗੀ ਹੈ, ਕੀ ਕਾਰਨ ਹੋਇਆ ਅੱਗ ਲੱਗਣ ਦਾ?
ਕੋਈ ਕਾਰਨ ਦਾ ਮੈਨੂੰ ਪਤਾ ਨਹੀਂ ਜੀ, ਮੈਂ ਤਾਂ ਨੀਚੇ ਸੀਗਾ। ਹਾਰਟ ਪੇਸ਼ੈਂਟ ਹੋਣ ਕਰਕੇ ਥੋੜ੍ਹਾ ਰੈਸਟ 'ਤੇ ਰਹਿਣਾ, ਥੱਲੇ ਪਿਆ ਸੀ ਜੀ। ਨਾਲ ਮੇਰੀ ਬੇਟੀ ਸੀਗੀ, ਬਸ ਉਹ ਮੈਨੂੰ ਕਹਿੰਦੀ ਮੈਂ ਪਾਣੀ ਗਰਮ ਕਰਕੇ, ਡੈਡੀ ਪੀ ਲਓ ਤੁਸੀਂ, ਉਹ ਪਾਣੀ ਗਰਮ ਕਰਨ ਚਲੀ ਗਈ। ਉਦੋਂ ਬਾਅਦ ਇੱਕਦਮ ਲੋਕਾਂ ਨੇ ਆ ਕੇ ਧੂੰਆਂ ਨਿਕਲਦਾ ਦੇਖਿਆ ਜੀ। ਗਲੀ ਗੁਆਂਢ ਹੋਰ ਸਾਰੇ ਆਏ ਜੀ, ਸਾਹਮਣੇ ਭਤੀਜਾ ਰਹਿੰਦਾ, ਸਾਰੇ ਉਤਰੇ ਆਏ। ਸਾਰਿਆਂ ਨੇ ਬੜੀ ਆਪਦੀ ਹਿੰਮਤ ਲਾ ਕੇ ਜੀ ਸਿਲੰਡਰ, ਮਾੜਾ ਮੋਟਾ ਸਮਾਨ, ਮੇਰੀ ਬੇਟੀ ਉਹ ਵਿਚਾਰੀ ਥੋੜ੍ਹੀ ਜਿਹੀ ਮੈਂਟਲ ਰਿਟਾਰਡਡ ਹੈ, ਉਹਨੂੰ ਲਾਇਆ ਦੇਵੀ ਨੂੰ, ਮੇਰੀ ਨੂੰਹ ਮੇਰੀ ਬੇਟੀ ਹੈ, ਉਹਨੂੰ ਸਭ ਨੂੰ ਸਾਡੇ ਬੇਟਿਆਂ ਨੇ, ਲੋਕਾਂ ਨੇ, ਜਿਹੜੇ ਨਹੀਂ ਵੀ ਕਰ ਸਕਦੇ ਸੀ ਉਹਨਾਂ ਨੇ ਵੀ ਸਾਡੀ ਹੈਲਪ ਕੀਤੀ। ਬਾਕੀ ਜੋ ਭਗਵਾਨ ਨੂੰ ਮਨਜ਼ੂਰ ਹੈ ਉਹ ਮੈਨੂੰ ਕੁਛ।
ਕੀ ਕੁਛ ਨੁਕਸਾਨ ਹੋ ਗਿਆ ਜੀ?
ਹਾਂਜੀ।
ਨੁਕਸਾਨ ਕੀ ਕੀ?
ਕੁਛ ਨਹੀਂ ਕਹਿ ਸਕਦਾ ਜੀ, ਪਤਾ ਨਹੀਂ ਮੈਨੂੰ ਤਾਂ ਜੋ ਭਗਵਾਨ।
ਕਾਰਨ ਪਤਾ ਨਹੀਂ ਲੱਗਿਆ ਕੀ?
ਨਾ ਜੀ, ਹਾਲੇ ਤਾਂ ਕੁਝ ਨਹੀਂ ਪਤਾ। ਹਾਲੇ ਤਾਂ ਲੋਕਾਂ ਦੇ ਹੀ ਧਿਆਨ ਆਈ ਜਾਂਦਾ ਵੀ ਇਹਨਾਂ ਨੇ ਬਚਾ ਲਏ, ਸਾਰਾ ਕੁਝ ਬਚ ਗਿਆ ਜੀ, ਜ਼ਿੰਦਗੀਆਂ ਬਚ ਗਈਆਂ। ਬਾਕੀ ਜੋ ਭਗਵਾਨ ਨੂੰ ਕਬੂਲ, ਕਿਹੜਾ ਕਿਸ।